ਲੈ ਵੀ ਮਿੱਤਰੋ, ਮੀਂਹ ਆ ਗਿਆ, ਦੇਖ ਸਕਦੇ ਹੋਗੇ ਰਾਜੂ ਬਾਈ ਕੋਲੇ ਆਏ ਹੋਏ ਸੀਗੇ ਤੇ ਮੀਂਹ ਦੇ ਵਿੱਚ ਬਾਈ ਰਾਜੂ ਬਾਈ ਲੱਗ ਰਿਹਾ ਹੈਗਾ ਚਾਹ ਬਣਾਉਣਾ ਨਾ, ਦੇਖ ਸਕਦੇ ਹੋ
ਚਾਹ ਵੀ ਮਹਿਮਾਨਾਂ ਨੂੰ ਐ ਪਿਆਉਣੀ।
ਚੁੱਲ੍ਹੇ ਦੇ ਉੱਤੇ ਨਾ ਓਟ ਕਰ ਲਈ ਪਰਨੇ ਦੀ ਤੇ ਚਾਹ ਲੱਗਿਆ ਪਿਆ ਹੈਗਾ ਬਣਾਉਣ ਬਾਈ।
ਹੋਰ ਕਰੀਏ ਕੀ ਫਿਰ?
ਦੇਖੋ, ਦੇਖਦੇ ਹਾਂ ਕਿ ਚਾਹ ਬਣੂ ਕਿ ਨਹੀਂ ਬਣੂ।
ਆਹ ਬਾਲੇ ਦਵਾਤੇ, ਦੇਖ ਲੈ।
ਬਾਲੇ ਦਵਾਤੇ।
ਆ ਗਈ, ਆ ਗਈ, ਆ ਗਈ।
ਆ ਗਈ, ਪਹਿਲੀ ਵਾਲੀ ਆ ਗਈ।
ਇਹ ਆ ਦੇਖ ਉਰਾਂ ਕਰ ਮੈਂ।
ਲੈ ਵੀ ਮੀਂਹ ਵੀ ਆ ਗਿਆ ਫੁੱਲ। ਲੈ ਵੀ, ਲੈ।
ਆ ਗਈ ਬਾਲੀ।
ਮੈਂ ਵੀ ਪਿੱਛੇ ਹੋ ਜਾਨਾ।
ਆ ਜਾ, ਆ ਜਾ।
ਰਾਜੂ, ਇੱਕ ਤੂੰ ਕਹਿਣਾ ਹੁੰਦਾ ਨਾ, ਦੋ ਪਰਨੇ ਦੇ ਕੀ ਫਾਇਦੇ ਹੁੰਦੇ ਨੇ?
ਹਾਂ।
ਦੋ ਪਰਨੇ, ਇੱਕ ਸਿਰ ਤੇ ਬੰਨ੍ਹ ਕੇ, ਇੱਕ ਪਰਨਾ ਚਾਹ ਬਣਾਉਣ ਨੂੰ ਤੇ ਉਹ।
ਲੈ ਵੀ ਆ ਮੀਂਹ ਜ਼ਿਆਦੇ ਆ ਗਿਆ ਵੀ, ਲਿਆ ਚਾਹ ਅੰਦਰ ਲਿਆ। ਕੋਈ ਗੱਲ ਨਹੀਂ, ਬਾਅਦ ਚ ਕਰ ਦਿਆਂਗੇ ਆਪਾਂ। ਅਭੀ ਮੀਂਹ ਜ਼ਿਆਦੇ ਆ ਗਿਆ, ਦੇਖ ਸਕਦੇ ਹੋਗੇ।
ਬਣਾਵਾਂਗੇ।
ਵੀਡੀਓ ਕਰਨ ਦੇ ਲਈ ਆਏ ਹੋਏ ਸੀ ਬਾਈ, ਸਾਡੇ ਚੁੱਲ੍ਹੇ 'ਚ ਪਾਣੀ ਪੈ ਗਿਆ।
ਹਾਂ।
ਚਾਹ ਵੀ ਬਾਈ ਕੋਈ ਗੱਲ ਨਹੀਂ, ਲਗਭਗ ਬਣ ਗਈ ਹੈ ਨਾ ਆਪਣੀ।
ਬਣ ਗਈ ਬਾਲੀ।
ਬਣ ਗਈ ਚਾਹ, ਬਾਲੀ ਆ ਗਈ। ਲੈ ਵੀ ਇਹ ਸਾਡੀਆਂ ਸੇਬ ਵਾਲੀਆਂ ਰਹਿ ਗਈਆਂ, ਜਿਹੜੀ ਅੱਜ ਆਪਾਂ ਉਹ ਨਹੀਂ ਕਰਦੇ, ਦਿੰਦੇ ਨਹੀਂ ਹੈਗੇ। ਅੱਜ ਇੱਕ ਬਾਲੀ ਵਾਲੀ ਚਾਹ ਪੀਵਾਂਗੇ।
ਹਟਾਓ ਬੱਕਰੀ ਨੂੰ।
ਬੱਕਰੀਆਂ ਬਾਈ ਦੇਖ ਸਕਦੇ ਹੋ, ਬੱਕਰੀਆਂ ਅੰਦਰ ਵਾੜ ਲਈਆਂ।
ਉਧਰ ਕੱਢ ਦੋ।
ਸਾਰੀਆਂ ਬੱਕਰੀਆਂ ਅੰਦਰ ਵਾੜ ਲਈਆਂ। ਲੈ ਵੀ ਮੀਂਹ ਫੁੱਲ ਆ ਗਿਆ।
ਚਾਰ ਕੁ ਕੱਢ ਦੋ, ਇੱਥੇ ਚਾਹ ਪੀਵਾਂਗੇ ਬੈਠ ਕੇ।
ਦੇਖੋ ਬਾਈ, ਅੱਧੀਆਂ ਭੇਡਾਂ ਬੱਕਰੀਆਂ ਬਈ ਇੱਧਰ ਨੇ, ਅੱਧੀਆਂ ਇੱਧਰ ਨੇ।
ਤੇ ਚੱਲੋ ਉਧਰ ਅੰਦਰ।
ਇੰਨਾ ਔਖਾ ਹੁੰਦਾ ਬਾਈ, ਦੇਖ ਸਕਦੇ, ਕੋਈ ਗੱਲ ਨਹੀਂ, ਖੜੋ ਖੜੋ। ਇੰਨਾ ਔਖਾ ਹੁੰਦਾ ਬਾਈ ਨਾ ਆਜੜੀ ਵੀਰ ਨੂੰ, ਮੀਂਹ ਆਵੇ, ਹਨੇਰੀ ਆਵੇ। ਲੈ ਵੀ ਹਟ ਗਿਆ ਮੀਂਹ ਹੁਣ। ਮੀਂਹ ਦੇ ਵਿੱਚ ਬਈ ਬੈਠੇ ਬੈਠੇ ਅਸੀਂ ਭਿੱਜ ਗਏ ਤੇ ਚਾਹ ਪੀ ਲਈ ਤੇ ਰਾਜੂ ਬਾਈ ਲੱਗਿਆ ਚਾਹ ਪੀਣ ਹੁਣ, ਦੇਖ ਸਕਦੇ ਹੋ ਨਾ, ਭੇਡਾਂ ਵੀ ਸਾਰੀਆਂ ਅੰਦਰ ਵਾੜ ਲਈਆਂ। ਤਾਂ ਇਹ ਆ ਵੀ ਕਿੰਨਾ ਮਰਜ਼ੀ ਬਈ ਹਨੇਰੀ ਝੱਖੜ ਮੀਂਹ ਕਿੰਨਾ ਮਰਜ਼ੀ ਆ ਜਾਏ, ਬੱਕਰੀ ਵਾਲੀ ਚਾਹ ਬਣਾ ਹੀ ਲੈਂਦੇ ਨੇ। ਉਹੀ ਗੱਲ ਹੋ ਗਈ ਅੱਜ ਹਨਾ, ਕਿੰਨਾ ਬਈ ਮੀਂਹ ਆ ਗਿਆ ਤੇ ਨਾ, ਦੇਖ ਸਕਦੇ ਚੁੱਲ੍ਹਾ, ਪਾਣੀ ਪੈ ਗਿਆ ਚੁੱਲ੍ਹੇ 'ਚ ਵੀ, ਹੈਂ, ਅੱਗ ਗਈ ਬੁਝ, ਇੱਕ ਬਾਲੀ ਆ ਗਈ, ਚਾਹ ਬਣ ਗਈ, ਦੇਖੋ।